ਪਵਿੱਤਰ ਨਗਰੀ ਸੁਲਤਾਨਪੁਰ ਲੋਧੀ ਪਿਛਲੇ 3 ਸਾਲਾਂ ਤੋਂ ਵੀ ਜ਼ਿਆਦਾ ਸਮੇਂ ਤੋਂ ਲੈ ਕੇ ਇੱਥੋਂ ਦੇ ਵਿਕਾਸ ਕਾਰਜ ਅਤੇ ਮਾੜੇ ਹਾਲਾਤਾਂ ਦੇ ਕਰਕੇ ਜੋ ਹੈ ਚਰਚਾ ਦੇ ਵਿੱਚ ਹੈ ਤੇ ਇੱਥੋਂ ਦੇ ਲੋਕ ਜੋ ਹੈ ਮਾੜੇ ਹਾਲਾਤਾਂ ਦੇ ਕਰਕੇ ਬਹੁਤ ਹੀ ਪਰੇਸ਼ਾਨ ਨੇ ਤੇ ਇੱਥੋਂ ਦੇ ਲੀਡਰ ਅਤੇ ਪ੍ਰਸ਼ਾਸਨ ਨੂੰ ਜੋ ਹੈ ਕੋਸ ਰਹੇ ਨੇ। ਸ਼ਹਿਰ ਦੀ ਕਿਸੇ ਮੁੱਖ ਸੜਕ ਤੇ ਚਲੇ ਜਾਓ ਜਾਂ ਕਿਸੇ ਗਲੀ ਬਾਜ਼ਾਰ, ਪੂਰਾ ਸ਼ਹਿਰ ਪੁੱਟ ਕੇ ਖਰਾਬ ਹੋਇਆ ਹੈ। ਸ਼ਹਿਰ ਦੇ ਕਿਸੇ ਵੀ ਇਤਿਹਾਸਿਕ ਗੁਰੂ ਘਰ ਨੂੰ ਜਾਂਦੀ ਸੜਕ ਸਬੂਤੀ ਨਹੀਂ ਹੈ, ਜਿਸ ਕਰਕੇ ਇੱਥੇ ਆਉਂਦੀ ਸੰਗਤ ਦੀ ਗਿਣਤੀ ਵੀ ਜੋ ਹੈ ਬਹੁਤ ਘਟ ਚੁੱਕੀ ਹੈ। ਹਾਲਾਤ ਇਹ ਨੇ ਕਿ ਲੋਕਾਂ ਦਾ ਕਾਰੋਬਾਰ ਵੀ ਪਿਛਲੇ 3 ਸਾਲਾਂ ਤੋਂ ਲਗਾਤਾਰ ਘਟ ਰਿਹਾ ਹੈ ਤੇ ਹਾਲਾਤ ਇਹ ਨੇ ਕਿ ਹੁਣ ਲੋਕਾਂ ਨੂੰ ਪ੍ਰਸ਼ਾਸਨ ਤੇ ਲੀਡਰਾਂ ਦੀਆਂ ਅੱਖਾਂ ਖੋਲਣ ਲਈ ਤੰਜ ਕੱਸਦੀਆਂ ਵੀਡੀਓ ਬਣਾਉਣੀਆਂ ਪੈ ਰਹੀਆਂ ਨੇ। ਤੇ ਅੱਜ ਲੋਕਾਂ ਵੱਲੋਂ ਸ਼ਹਿਰ ਵਿੱਚ ਸੀਵਰੇਜ ਸਮੱਸਿਆ ਕਰਕੇ ਖੜੇ ਪਾਣੀ ਨੂੰ ਲੈ ਕੇ ਆਪਣਾ ਇਤਰਾਜ਼ ਕੁਝ ਇਸ ਤਰ੍ਹਾਂ ਪਾਣੀ ਵਿੱਚ ਕਿਸ਼ਤੀ ਚਲਾ ਕੇ ਜ਼ਾਹਰ ਕੀਤਾ ਹੈ। ਇਸ ਮੌਕੇ ਸਾਡੇ ਪੱਤਰਕਾਰ ਗੁਰਪਿੰਦਰਜੀਤ ਨੇ ਲੋਕਾਂ ਨਾਲ ਗੱਲਬਾਤ ਕੀਤੀ ਤੇ ਆਓ ਸੁਣਦੇ ਹਾਂ ਉਹਨਾਂ ਦਾ ਕੀ ਕਹਿਣਾ ਹੈ।
ਸਤਿ ਸ਼੍ਰੀ ਅਕਾਲ ਜੀ। ਮੇਰਾ ਚੌਂਕ 'ਚ ਇਸੇ ਦੁਕਾਨ ਆ ਜੀ, ਪਰ ਪ੍ਰਦੀਪ ਬੇਕਰਜ਼ ਐਂਡ ਫਾਸਟ ਫੂਡ ਜੀ। ਤੇ ਅਸੀਂ ਮੰਗ ਕਰਦੇ ਹਾਂ, 15 ਤੋਂ 20 ਦਿਨ ਤੋਂ ਸ਼ਹਿਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਆ। ਆ ਪਾਣੀ ਦਾ ਤੁਹਾਡੇ ਸਾਹਮਣੇ ਦੇਖ ਲਓ ਕਿੰਨੀ ਜ਼ਿਆਦਾ ਪ੍ਰੋਬਲਮ ਆ ਤੇ ਪਤਾ ਨਹੀਂ ਇੱਕ ਟੂਟੀ ਲੀਕ ਆ, ਦੋ ਟੂਟੀਆਂ ਲੀਕ ਆ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਜਿੰਨਾ ਜਲਦੀ ਤੋਂ ਜਲਦੀ ਇਹਨੂੰ ਠੀਕ ਕੀਤਾ ਜਾਵੇ। ਕਈ ਵਾਰੀ ਇੱਥੇ ਵੱਡੇ ਵੱਡੇ ਵਹੀਕਲ ਆਉਂਦੇ ਆ, ਵੱਡੀਆਂ ਗੱਡੀਆਂ ਕਈ ਵਾਰੀ ਵਿੱਚ ਖੱਡ ਦੇ ਡਿੱਗ ਜਾਂਦੀਆਂ, 2-2 ਘੰਟੇ ਫਸੀਆਂ ਰਹਿੰਦੀਆਂ ਵਾ, ਜਾਮ ਲੱਗਾ ਰਹਿੰਦਾ ਵਾ, ਜਿਹੜੇ ਬੱਚਿਆਂ ਨੂੰ ਬਹੁਤ ਪ੍ਰੋਬਲਮ ਆਉਂਦੀ, ਸਕੂਲ ਦੀਆਂ ਬੱਸਾਂ ਕਈ ਵਾਰੀ ਰੁਕੀਆਂ ਰਹਿੰਦੀਆਂ। ਆਮ ਜਿਹੜੀ ਸਾਡੇ ਜਿੱਦਾਂ ਸਾਡੇ ਮਤਲਬ ਕਿ ਜਿਹੜੇ ਦੁਕਾਨਾਂ ਤੇ ਜਿਨ੍ਹਾਂ ਸਾਡੇ ਕੋਲ ਸਮਾਨ ਲੈਣ ਆਉਣਾ ਕਸਟਮਰ ਆ, ਉਹ ਵੀ ਫਿਰ ਰਸ਼ ਨੂੰ ਦੇਖ ਕੇ ਵਾਪਸ ਮੁੜ ਜਾਂਦੇ ਇੱਧਰ ਉੱਧਰ। ਸਾਡੀਆਂ ਸੇਲਾਂ ਨੂੰ ਬਹੁਤ ਜ਼ਿਆਦਾ ਡ੍ਰੌਪ ਹੋਈ ਪਈ ਇਸ ਕਾਰਨ ਕਰਕੇ। ਤਾਂ ਅਸੀਂ ਬੇਨਤੀ ਕਰਦੇ ਹਾਂ ਵੱਧ ਤੋਂ ਵੱਧ ਵੀ ਇਸ ਨੂੰ ਜਲਦੀ ਤੋਂ ਜਲਦੀ ਮੀਡੀਆ ਦੇ ਮਾਧਿਅਮ ਰਾਹੀਂ ਠੀਕ ਕੀਤਾ ਜਾਵੇ। ਉੱਦਾਂ ਸਾਡੀ ਮੰਗ ਨੂੰ ਛੇਤੀ ਨਹੀਂ ਪੂਰਾ ਕੀਤਾ ਗਿਆ ਹਜੇ ਤੱਕ।
ਦਿਨ ਤਿਉਹਾਰ ਚੱਲ ਰਹੇ ਆ, ਕੰਮਾਂ ਕਾਰਾਂ ਦਾ ਕਿੰਨਾ ਕੁ ਮੰਦਾ ਵਾ?
ਕੰਮਾਂ ਕਾਰਾਂ ਦਾ ਜੀ ਚਲੋ ਠੀਕ ਵੀ ਆ ਜੀ, ਤੇ ਪਰ ਜਿੱਦਾਂ ਸੜਕਾਂ ਤੇ ਚਲੋ ਜਿੱਦਾਂ ਦੀਆਂ ਹੈਗੀਆਂ ਠੀਕ ਆ, ਪਰ ਜਿੱਦਾਂ ਹੁਣ ਆ ਵਿੱਚ ਪਾਣੀ ਦੀ ਪ੍ਰੋਬਲਮ ਆ ਗਈ, ਇਹਦਾ ਕਰਕੇ ਜਿਹੜਾ ਥਾਂ ਥਾਂ ਤੇ ਵੱਡੇ ਵੱਡੇ ਗੱਡੇ ਪਏ ਆ ਤੇ ਜਿਹੜੀਆਂ ਵਹੀਕਲ ਫਸ ਜਾਂਦੇ ਆ ਤੇ ਪ੍ਰੋਬਲਮ ਬਹੁਤ ਜ਼ਿਆਦਾ ਹੁੰਦੀ ਹੈ ਇਹਦਾ ਕਰਕੇ।
ਮੇਰੇ ਤੁਹਾਡੇ ਵੱਲੋਂ ਇੱਕ ਅਨੋਖਾ ਵਿਰੋਧ ਕੀਤਾ ਗਿਆ ਵੀ ਕਿਸ਼ਤੀਆਂ ਕੱਢੀਆਂ।
ਹਾਂਜੀ, ਉਹ ਸਰ ਸਾਡੇ ਜੈਨ ਸਭਾ ਦੇ ਮੈਂਬਰ ਸਾਹਿਬ ਆਏ ਸੀ, ਉਹ ਕਹਿੰਦੇ ਵੀ ਚਲੋ ਪਾਣੀ ਖੜਾ ਵਾ, ਕਿਸ਼ਤੀਆਂ ਕੁਸ਼ਤੀਆਂ 'ਚ ਛੱਡੀਏ, ਸ਼ਾਇਦ ਲੋਕੀ ਕਿਸ਼ਤੀਆਂ ਰਾਹੀਂ ਹੀ ਗਾਂਹ ਆ ਜਾਣ ਗਾੜੀ। ਮੈਂ ਕਿਹਾ ਚਲੋ ਦੇਖ ਲਓ ਛੱਡ ਕੇ ਜੀ, ਤੇ ਪਰ ਹੁਣ ਤੁਸੀਂ ਆਏ ਆ, ਅਸੀਂ ਮੰਗ ਕਰਦੇ ਵੀ ਇਹਨੂੰ ਜਲਦੀ ਜਲਦੀ ਠੀਕ ਕੀਤਾ ਜਾਵੇ।
ਕੀ ਤੁਹਾਡਾ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ, ਮੈਂ ਸੁਲਤਾਨਪੁਰ ਦੇ ਰਹਿਣ ਵਾਲਾ ਹਾਂ ਜੀ।
ਕੀ ਇਹ ਮਾਮਲਾ ਵਾ ਇੰਨਾ ਗੰਦਗੀ ਦੇ ਪਾਣੀ?
ਇਹ 10 ਦਿਨ ਹੋ ਗਏ ਜੀ, ਪਾਣੀ ਲੀਕੇਜ ਹੋ ਰਿਹਾ ਵਾ। ਇਹਨੂੰ ਕੋਈ ਨਹੀਂ ਮਾਰਕੀਟ ਕਮੇਟੀ ਵਾਲਾ ਜਾਂ ਕਮੇਟੀ ਵਾਲਾ ਕੋਈ ਨਹੀਂ ਦੇਖਣ ਆ ਰਿਹਾ। ਕਈਆਂ ਨੂੰ ਕਿਹਾ ਵੀ ਆ, ਕੋਈ ਨਹੀਂ ਸੁਣਦਾ ਪਿਆ। ਆਹ ਲੱਖੜੀਆਂ ਤਿਉਹਾਰ ਵਾ ਤੇ ਇਹਦੀ ਬਹੁਤ ਪ੍ਰੋਬਲਮ ਹੈ ਚ ਵੱਡੀਆਂ ਵੱਡੀਆਂ ਗੱਡੀਆਂ ਵੀ ਫਸਦੀਆਂ ਵਾ, ਸਕੂਟਰ ਮੋਟਰਸਾਈਕਲ ਡਿੱਗਦੇ ਵੀ ਆ।
ਕਿੰਨੇ ਦਿਨ ਹੋ ਗਏ?
ਇਹਨੂੰ ਘੱਟੋ ਘੱਟ 10 ਦਿਨ ਤੋਂ ਜ਼ਿਆਦਾ ਹੋ ਗਿਆ ਜੀ।
ਕੋਈ ਕਮੇਟੀ ਘਰ ਕੋਈ ਕਿਹਾ ਵਾ?
ਕਿਹਾ ਸੀਗਾ, ਕੋਈ ਸੁਣਵਾਈ ਨਹੀਂ ਗਈ। ਕਹਿੰਦੇ ਕਰ ਦਾਂਗੇ ਕਰ ਦਾਂਗੇ, ਹੁੰਦਾ ਕੁਝ ਨਹੀਂ।
ਇਹ ਤੁਹਾਡੇ ਦਿਨ ਤਿਉਹਾਰ ਹੈਗੇ, ਤੁਹਾਡੇ ਕੰਮਾਂ ਕਾਰਾਂ ਦੇ ਬਹੁਤ
ਕੰਮਾਂ ਕਾਰਾਂ ਦੇ ਭਾਈ ਬਹੁਤ ਫਰਕ ਵਾ। ਜਿਹੜੀ ਕੋਈ ਇੱਕ ਗੱਡੀ ਫਸ ਜਾਂਦੀ ਆ, ਦੋ ਦੋ ਤਿੰਨ ਤਿੰਨ ਘੰਟੇ ਫਸੀ ਜਾਂਦੀ ਆ, ਮੁਸ਼ਕਲ ਹੁੰਦੀ ਆ, ਜਾਮ ਲੱਗਾ ਰਹਿੰਦਾ ਵਾ, ਸਕੂਟਰ ਮੋਟਰਸਾਈਕਲ ਡਿੱਗ ਵੀ ਜਾਂਦੇ ਇਹਦੇ ਵਿੱਚ।
ਮੰਗ ਕੀ ਕਰਦੇ ਹੋ?
ਮੰਗ ਇਹਨੂੰ ਠੀਕ ਕਰਾਇਆ ਜਾਵੇ, ਇਹੀ ਮੰਗ ਆ ਆਪਣੀ, ਆਪਾਂ ਮੰਗ ਕੀ ਕਰਨੇ ਉਹਦਾ।
ਬਾਕੀ ਸ਼ਹਿਰ ਦੇ ਹਾਲਾਤ ਕਿੱਦਾਂ ਦੇ ਸਾਰੇ ਕਿਤੇ?
ਸ਼ਹਿਰ ਦੇ ਸਾਰੇ ਤੁਹਾਨੂੰ ਪਤਾ ਹੀ, ਤੇ ਸਾਰੇ ਪਤਾ ਹੀ ਆ, ਗੰਦਾ ਸ਼ਹਿਰ ਆ, ਸ਼ਹਿਰ ਹੀ ਗੰਦਾ ਹੋ ਗਿਆ ਵਾ, ਟੁੱਟ ਭੱਜ ਸਾਰੇ ਬੰਨੇ ਹੀ ਆ।